ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ "ਇੱਜ਼ਤਦਾਰ ਘਰਾਂ ਦੀਆਂ ਕੁੜੀਆਂ"। ਵਕਤ ਦੀ ਬੁੱਕਲ। ਕਦੇ-ਕਦੇ ਸੋਚਦੀ ਹਾਂ ਕਿ ਕਿੰਨੀ ਦੂਰ ਲੰਘ ਆਏ ਹਾਂ, ਮੁੜਨਾ ਔਖਾ ਹੈ। ਪਰ ਕੀ ਇਕੱਠੇ ਹੱਥ ਫੜ ਅਗਾਂਹ ਲੰਘ ਸਕਾਂਗੇ? ਹੱਥ ਵੀ ਫੜ ਲਿਆ ਤਾਂ ਬੋਚ ਲਵੇਂਗਾ ਡਿੱਗਦੀ ਨੂੰ? ਜੇ ਡਿੱਗ ਵੀ ਪਈ ਤਾਂ ਹੌਸਲਾ ਦੇਵੇਂਗਾ ਉੱਠਣ ਨੂੰ? ਤੂੰ ਆਖਿਆ ਸੀ ਕਿ ਮੁਹੱਬਤ ਤਪ ਮੰਗਦੀ ਹੈ। ਮੈਂ ਉਹ ਤਪ ਕੀਤਾ ਏ। ਜੇ ਫਿਰ ਵੀ ਨਾ ਮਿਲੀ ਮੁਹੱਬਤ ਤਾਂ ਕਿਸ ਦਾ ਦੋਸ਼ ਮੰਨਾਂਗੇ? ਹਾਂ, ਹਾਂ, ਪਤਾ ਏ ਕਿ ਇੱਕ ਦੂਜੇ ਨੂੰ ਦੋਸ਼ੀ ਮੰਨ ਆਤਮਦਾਹ ਤਾਂ ਨਹੀਂ ਕਰਾਂਗੇ, ਜਿਊਵਾਂਗੇ, ਹਨਾ? ਇਸ ਤਰਕ 'ਚ ਕਿ ਮੁਹੱਬਤ ਤੇ ਬਿਰਹਾ ਦਾ ਗੂੜ੍ਹਾ ਨਾਤਾ ਏ। ਸ਼ਿਵ ਤੇ ਬਿਰਹਾ ਨੂੰ ਪੜ੍ਹਿਆ ਸੀ ਨਿੱਕੇ ਹੁੰਦੇ, ਪਰ ਜਿਉਂ ਸ਼ਾਇਦ ਹੁਣ ਰਹੇ ਹਨ। ਕੁਝ ਗੱਲਾਂ ਵਕਤ ਦੀ ਬੁੱਕਲ 'ਚ ਲੁਕੀਆਂ ਹੁੰਦੀਆਂ, ਤਾਂ ਤੂੰ ਮੇਰੇ ਤੋਂ ਮਨਫੀ ਨਾ ਹੋਈਂ। ਵਕਤ ਤੈਨੂੰ ਤੇ ਮੈਨੂੰ ਆਪਣੀ ਬੁੱਕਲ ਜ਼ਰੂਰ ਦੇਵੇਗਾ। ਧੰਨਵਾਦ।